ਆਹ ਦਰਖਤ, ਆਹ ਦੇ ਖੜੇ, ਆਹ ਦਰਖਤ ਸਿਓ ਦਾ ਦਰਖਤ ਆ। ਇੱਧਰਲੇ ਪਾਸੇ ਹੈਗਾ ਮਸੰਮੀਆਂ ਦਾ ਦਰਖਤ, ਮਸੰਮੀ ਤੇ ਸਿਓ। ਤੇ ਆਹ ਹੈਗਾ ਵਾ, ਆਹ ਬੇਲ ਆ ਕਾਲੇ ਅੰਗੂਰਾਂ ਦੀ। ਆਹ ਦੇ ਆਹ ਬੇਲ ਕਾਲੇ ਅੰਗੂਰਾਂ ਦੀ ਆ, ਬੇਲ ਥੱਲਿਓਂ ਉਹਦੇ ਸ਼ੁਰੂ ਕਰੀ ਐ ਤਾਂ ਕੋਠੇ ਤੇ ਚਾੜ੍ਹ ਦੇਣੀ ਆ ਇਹ। ਆਹ ਦੇ ਕਿੰਨੇ ਲੱਗੀਆਂ ਮਸੰਮੀਆਂ, ਆਹ ਦੇ ਉਹ ਲੱਗੀਆਂ ਖੂੰਜੇ 'ਚ ਉਹਦੇ ਸਾਰੇ ਇਹ ਮਸੰਮੀਆਂ ਸਾਰੇ ਲੱਗੀਆਂ ਵੀਆਂ ਇਹਦੇ। ਆਹ ਆ ਗਈ ਸਿਓ, ਇਹ ਆ ਸਿਓਆਂ ਦਾ ਬੂਟਾ। ਐਰਕੀ ਨੂੰ ਗਾਂਹ ਲੱਗਦੇ ਹੁੰਦੇ ਇਹਨੂੰ ਤਾਂ ਸਿਓ ਨਾ ਉਹਦੇ ਊਂ ਤਾਂ ਲੱਗੇ ਆ ਚਾਰ ਕੁ ਉਹਦੇ, ਪਰ ਹੁਣ ਇਹ ਗਾਂਹ ਲੱਗਣਗੇ। ਪਰ ਲੱਗੇ ਸੀਗੇ ਵਾਹਵਾ, ਐਰਕੀ ਪਕਾਵਾਂਗੇ ਇਹਨਾਂ ਨੂੰ। ਸਾਧ ਸੰਗਤ, ਮੇਰੇ ਘਰੇ ਪਾਲੇ ਹੋਏ ਬੂਟੇ ਆ ਆਹ। ਆਹ ਆ ਸਿਓਆਂ ਦਾ ਬੂਟਾ ਆਹ, ਉਹਦੇ ਆਲ੍ਹਣਾ ਵਿੱਚ ਲਾਇਆ ਚਿੜੀਆਂ ਦਾ, ਚਿੜੀਆਂ ਵੀ ਰਹਿੰਦੀਆਂ ਆਲ੍ਹਣੇ ਦੇ ਵਿੱਚ। ਆਹ ਮਸੰਮੀਆਂ ਦਾ, ਅੰਗੂਰਾਂ ਦੀ ਬੇਲ। ਆਂਦੇ ਕਿੰਨੇ ਗਿਣੀ ਚੱਲਿਓ ਕਿੰਨੇ ਬੂਟੇ ਆ ਘਰੇ। ਫਿਰ ਆਹ ਆ ਗਏ ਅਮਰੂਦ, ਆਹ ਦੇਖੋ, ਆਹ ਦੇ ਅਮਰੂਦ ਲੱਗੇ ਛੋਟੇ ਛੋਟੇ ਕਿੰਨੇ ਲੱਗੇ ਆ ਉਹਦੇ। ਆਹ ਦੇ ਜੜ੍ਹਾਂ 'ਚ ਕਿੰਨੇ ਲੱਗੇ। ਇਹ ਆ ਅਮਰੂਦ, ਇਹ ਹੋਇਆ ਸਾਲ ਸਾਲ ਕੁ ਦਾ ਬੂਟਾ ਹੋਇਆ। ਇੱਕ ਸਾਲ ਦੇ ਬੂਟੇ ਨੂੰ ਲਾ ਲਓ ਹਿਸਾਬ ਵੀ ਕਿੰਨੇ ਲੱਗੇ ਆ ਅਮਰੂਦ। ਨਾਲ ਵਿੱਚ ਵੇਲਾਂ ਬੂਲਾਂ ਲਾ ਲਈਦੀਆਂ, ਉਹਦੇ ਮਿਰਚਾਂ ਦੇ ਬੂਟੇ ਵੀ ਖੜ੍ਹੇ ਆ ਚੱਲ ਵਿੱਚ ਦੀ ਤੇ ਨਾਲ ਹੀ ਇਹ ਆਹ ਆ ਗਈ ਅੰਜੀਰ। ਆਹ ਅੰਜੀਰ ਆ, ਬਹੁਤ ਲੱਗੀਆਂ, ਦੇਖੋ ਕਿੰਨੀਆਂ ਲੱਗੀਆਂ ਜੋੜਾਂ 'ਚ। ਲੈ ਆਹ ਸਾਰੀਆਂ ਜੋੜਾਂ 'ਚ ਲੱਗੀਆਂ, ਆਹ ਉਹਦੇ ਦੀਦੀਆਂ। ਖਾਣ ਨੂੰ ਇੰਨੀਆਂ ਮਿੱਠੀਆਂ ਹੁੰਦੀਆਂ, ਲੋਹੜਾ ਆ ਜਾਂਦਾ, ਇਹ ਇੰਨੀ ਭਾਰੀ ਆ ਹੱਦੋਂ ਵੱਧ। ਦੇਖ ਕਿਵੇਂ ਲੱਗੀਆਂ ਲੈ। ਆਹ ਦੇ ਆਹ ਦੇਖੋ, ਇਹ ਅੰਜੀਰ ਆ, ਆਹ ਮੇਰੀ ਅੰਜੀਰ ਆ। ਇੱਧਰ ਨੂੰ ਦੇਖ ਲਓ, ਆਹ ਦੇ ਮੈਂ ਖੜ੍ਹਾ ਅੰਜੀਰ ਦੇ ਨਾਲ। ਇਹ ਸਾਡੇ ਪਾਲੇ ਹੋਏ ਬੂਟੇ ਆ ਆਪਦੇ ਹੱਥੀਂ, ਦੇਖ ਲੈ।
ਦੇਖੀ ਚੱਲੋ। ਲੈ ਕਿੱਡਾ ਪਰ ਨੂੰ ਇਹਦੇ ਥੱਲੇ ਨਾ ਮੰਜਾ ਡਾਹ ਕੇ ਭਲਾ ਬਹਿ ਜਾ ਕਰੀਏ ਮੰਜਾ। ਆ ਹੁਣ ਵੀ ਭਲਾ ਗਰਮੀ ਗਰਮੀ ਭਲਾ ਕੁਰਸੀ ਡਾਹ ਕੇ ਬਹਿ ਜਾ ਇਹਦੇ ਥੱਲੇ। ਇੰਨੀ ਭਾਰੀ ਹੋ ਗਈ ਇਹ। ਇੰਨੀ ਮਰਜ਼ੀ ਖਾਈ ਜਾਓ ਤੋੜ ਤੋੜ। ਆ ਇਹਨੇ ਵੀਹਾਂ ਕੁ ਦਿਨਾਂ ਤਾਈਂ ਯਾਨੀ ਪੱਕਣ ਲੱਗ ਜਾਣਾ, ਵੀਹਾਂ ਬਾਈਆਂ ਦਿਨਾਂ ਤਾਈਂ। ਹਾੜ ਹਾੜ ਦੇ ਮਹੀਨੇ ਦੇ ਵਿੱਚ ਇਹ ਪੂਰੀ ਪੱਕ ਜਾਂਦੀ ਆ। ਫਿਰ ਤੋੜ ਕੇ ਵੀ ਰੱਖ ਲਈਦੀਆਂ, ਤੋੜ ਤੋੜ ਰੋਜ਼ ਚਾਰ ਪੰਜ ਖਾ ਵੀ ਲਈਦੀਆਂ। ਹੁਣ ਆ ਜੋ ਤੁਹਾਨੂੰ ਦਿਖਾਉਣਾ, ਇੱਧਰ ਤਿੰਨ ਬੂਟੇ ਮੇਰੇ ਇੱਧਰਲੀ ਸਾਈਡ ਲਾਏ ਵੇ ਆ। ਆਹ ਆ ਗਏ ਨਿੰਬੂ। ਆਹ ਦੇ ਨਿੰਬੂ ਬਰੀਕ ਬਰੀਕ ਕਿੰਨੇ ਲੱਗੇ ਆ ਦੇ, ਛੋਟੇ ਛੋਟੇ ਹੈ ਕਿੰਨੇ ਲੱਗੇ ਆ ਦੇ, ਉਹਦੇ ਲੱਗੇ ਛੋਟੇ ਛੋਟੇ ਬਰੀਕ ਬਰੀਕ ਆ ਦੇ ਸਾਰੇ ਲੱਗੇ ਨਿੰਬੂ। ਆਪਦੇ ਹੋ ਜਾਣੇ ਕਿ ਗਰਮੀ ਚ ਆ ਪੂਰੇ। ਇਹ ਆ ਨਿੰਬੂਆਂ ਦਾ ਬੂਟਾ ਹੈ ਨਿੰਬੂਆਂ ਦਾ। ਆਹ ਆ ਗਿਆ ਨਾਰ। ਇਹ ਨਾਰ ਦਾ ਬੂਟਾ, ਹਜੇ ਇਹਨੂੰ ਲੱਗੇ ਨਹੀਂ ਨਾਰ, ਤੇ ਲੱਗਣ ਵਾਲੇ ਫੁੱਲ ਤਾਂ ਲੱਗਣ ਲੱਗਾ ਉਹਦੇ ਲਾਗੇ ਫੁੱਲ ਜੇ ਲੱਗਣ ਤੇ ਨਾਰ ਵੀ ਲੱਗਣ ਲੱਗ ਜਾਣੇ ਆ। ਇਹ ਆ ਨਾਰ, ਨਾਰ ਆ। ਉਹਦੇ ਆਹ ਆ ਗਿਆ ਚੀਕੂ। ਆਹ ਵਾ ਚੀਕੂ ਦਾ ਬੂਟਾ, ਪੂਰਾ ਹੁਸ਼ਿਆਰ ਹੋ ਚੱਲਿਆ ਇਹ ਵੀ ਹੁਣ। ਇਹਨੂੰ ਲੱਗਣਗੇ ਪਰ ਨੂੰ ਐਰਕੀ ਲੱਗਣਗੇ ਗਾਹਾਂ, ਸਾਲ ਦਾ ਬੂਟਾ ਇਹ ਆ ਚੀਕੂਆਂ ਦਾ। ਆਹ ਦੇਖ ਲਾ ਚੀਕੂ, ਬਹੁਤ ਸੋਹਣਾ ਬੂਟਾ ਖੜਾ ਹੈ। ਇਹ ਆ ਚੀਕੂ ਸਾਧ ਸੰਗਤ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਤਾਂ ਐਸ ਫਰਸ਼ ਦੇ ਉੱਪਰ ਉੱਪਰ ਅੱਠ, ਤੇ ਤਿੰਨ ਇੱਧਰ ਆ, ਪੰਜ ਬੂਟੇ ਉੱਧਰ ਆ। ਤੇ ਹੁਣ ਆ ਜਾਓ ਤੁਹਾਨੂੰ ਦਿਖਾਉਣਾ ਕਿੰਨੂ। ਕਿੰਨੂ, ਅੰਗੂਰ ਤੇ ਨਿੰਬੂ, ਹੋਰ ਵੀ ਬੂਟੇ ਲੱਗੇ ਸਾਡੇ, ਬਦਾਮਾਂ ਦੇ ਬੂਟੇ ਵੀ ਲੱਗੇ ਆ। ਆਹ ਆਹ ਕਿੰਨੂ ਆ, ਇਹਦੇ ਵਿੱਚ ਲੱਗਿਆ ਬਹੁਤ ਕਿੰਨੂ ਇਹਨੂੰ ਵੀ, ਹੁਣ ਇਹ ਪੱਕਣਗੇ ਗਾਹਾਂ ਜਾ ਕੇ। ਆਹ ਆ ਬੂਟੇ ਕਿੰਨੂਆਂ ਦੇ ਆ। ਆਹ ਦੇ ਲੈ, ਆਹ ਦੇ ਕਿੰਨੂ ਆ। ਛਾਂਗਣ ਵਾਲੇ ਯਾਰ ਕਿਹਨੂੰ ਗਾਂਹ ਛਾਂਗਾਂਗੇ ਜਦੋਂ ਇਹ ਪੱਤੇ ਝਾੜ ਗਏ।
ਆਹ ਦੇ ਆ ਉਹਦੇ ਕਿੰਨੂ ਵੀ ਲੱਗੇ ਵਿੱਚ ਉਹਦੇ, ਇਹ ਸਾਰੇ ਕਿੰਨੂ ਹੀ ਆ। ਉਹ ਜਾਨਵਰਾਂ ਵਾਸਤੇ ਪਾਣੀ ਰੱਖਿਆ ਵਾ, ਉਹ ਉਹਦੇ ਪੀਂਦੇ ਆ ਇਹਦੇ ਚੋਂ। ਆਹ ਮੇਰਾ ਆ ਗਿਆ ਸਾਈਕਲ। ਮੈਂ ਸਾਈਕਲ 'ਤੇ ਖੇਤ ਨੂੰ ਪਾਈ ਵਾਲੇ ਸਾਈਕਲ 'ਤੇ ਜਾਣਾ। ਇਹਦੇ ਨਾਲ ਇੰਨੀ ਵਰਜਿਸ਼ ਹੁੰਦੀ ਰਹਿੰਦੀ ਹੈ। ਆਹ ਲੱਗਿਆ ਟਮਾਟੇ, ਆਹ ਦੇ ਟਮਾਟੇ। ਆਹ ਆ ਗਏ ਨਿੰਬੂ, ਆਹ ਦੇ ਲੱਗੇ ਵਧੀਆ ਗੋਲ ਕਾਗਜ਼ੀ ਨਿੰਬੂ ਜਿਹਨੂੰ ਆਪਾਂ ਕਹਿੰਦੇ, ਇਹ ਉਹ ਆ। ਇਹ ਵੀ ਆਪਣੇ ਆਪ ਦੇ ਹੋ ਜਾਣੇ ਆ ਗਰਮੀ 'ਚ। ਆਹ ਦੇ ਬਹੁਤ ਲੱਗੀ ਜਾਂਦੇ ਆ ਨਾਲ ਦੀ ਨਾਲ ਹੋਰ। ਇਹ ਨਿੰਬੂਆਂ ਦਾ ਬੂਟਾ ਦੇਖ ਲੈ। ਆਹ ਹੈਗਾ ਵਿੱਚ ਸਾਡੇ ਉਹ ਸੈ ਕਰੇਲੇ ਤਿੰਨ ਚਾਰ ਲੈ ਜਾਂਦੇ ਆ, ਥੋੜ੍ਹੇ ਜਿਹੇ ਗੰਢੇ ਦੋ ਕੁ ਪਾ ਲਈਦੇ ਆ ਵਿੱਚ ਦੋ।